ਬਾਪੂ ਗੁਰਮੇਲ ਸਿੰਘ, ਗੁਰਮੇਲ ਸਿੰਘ 'ਕਾਕਾ', ਪਿੰਡ ਭੜੀ, supneya da ghar ਵਿੱਚ ਛੱਬੀ ਨੌ ਇੱਕੀ ਨੂੰ ਆਇਆ ਸੀ ਤੇ ਅਠਾਰਾਂ ਬਾਰਾਂ ਚੌਵੀ ਨੂੰ ਅਕਾਲ ਚਲਾਣਾ ਕਰ ਗਿਆ ਬਾਪੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਾਪੂ ਜੀ ਨੂੰ ਪਿੰਡ ਭੜੀ ਤੋਂ ਧਰਮਸ਼ਾਲਾ ਦੇ ਵਿੱਚੋਂ ਲੈ ਕੇ ਆਏ ਸੀ ਵੀਰ। ਪਿਛਲੇ ਤਿੰਨ ਕੁ ਸਾਲਾਂ ਤੋਂ ਧਰਮਸ਼ਾਲਾ ਦੇ ਵਿੱਚ ਹੀ, ਪਿੰਡ ਦੀ ਧਰਮਸ਼ਾਲਾ 'ਚ ਪਿਆ ਸੀ, ਅਧਰੰਗ ਹੋਇਆ ਹੋਇਆ ਸੀ। ਬਾਥਰੂਮ ਵਾਲੀ ਜਗ੍ਹਾ ਸਾਰੀ ਖਰਾਬ ਹੋਈ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਾਥਰੂਮ ਵਾਲੀ ਪਾਈਪ ਲੱਗੀ ਹੋਈ ਸੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਗੁਰਮੇਲ ਸਿੰਘ, ਗੁਰਮੇਲ ਸਿੰਘ 'ਕਾਕਾ', ਪਿੰਡ ਭੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ। ਬਾਪੂ ਜੀ ਨੂੰ ਪਿੰਡ ਭੜੀ ਤੋਂ ਧਰਮਸ਼ਾਲਾ ਦੇ ਵਿੱਚੋਂ ਲੈ ਕੇ ਆਏ ਸੀ ਵੀਰ। ਪਿਛਲੇ ਤਿੰਨ ਕੁ ਸਾਲਾਂ ਤੋਂ ਧਰਮਸ਼ਾਲਾ ਦੇ ਵਿੱਚ ਹੀ, ਪਿੰਡ ਦੀ ਧਰਮਸ਼ਾਲਾ 'ਚ ਪਿਆ ਸੀ, ਅਧਰੰਗ ਹੋਇਆ ਹੋਇਆ ਸੀ। ਬਾਥਰੂਮ ਵਾਲੀ ਜਗ੍ਹਾ ਸਾਰੀ ਖਰਾਬ ਹੋਈ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਾਥਰੂਮ ਵਾਲੀ ਪਾਈਪ ਲੱਗੀ ਹੋਈ ਸੀ, ਚੱਲ ਫਿਰ ਨਹੀਂ ਸਕਦਾ ਸੀ। ਹਾਲਾਤ ਬਹੁਤ ਮਾੜੇ ਸੀ, ਨਰਕ ਵਰਗੇ ਹਾਲਾਤਾਂ ਦੇ ਵਿੱਚ ਬਾਪੂ ਉੱਥੇ ਪਿਆ ਦਿਨ ਕੱਟ ਰਿਹਾ ਸੀ। ਪਰ ਉੱਥੇ ਜਿੰਨਾ ਟਾਈਮ ਸੇਵਾ ਕਰਦੇ ਰਹੇ ਵੀਰ ਪਿੰਡ ਦੇ, ਪ੍ਰਦੀਪ ਵੀਰੇ ਹੋਣੀ ਜਾਂ ਸਰਪੰਚ ਸਾਹਿਬ ਆਏ ਨੇ ਮੌਜੂਦਾ, ਨਾਲ ਵੀਰ ਆਏ ਨੇ ਸਤਨਾਮ ਸਿੰਘ ਜੀ, ਤੇ ਇਹ ਉੱਥੇ ਪਿੰਡ ਵਾਸੀ ਸੇਵਾ ਕਰਦੇ ਰਹੇ ਜਿੰਨੀ ਕੁ ਹੁੰਦੀ। ਪਰ ਜਦੋਂ ਹਾਲਾਤ ਜ਼ਿਆਦਾ ਵਿਗੜ ਗਏ, ਹਾਰਟ ਦੀ ਪ੍ਰੋਬਲਮ ਆ ਗਈ, ਨਾਲ ਬੀਪੀ ਦੀ ਸਮੱਸਿਆ ਵੱਧ ਗਈ, ਫਿਰ ਇਹਨਾਂ ਨੇ ਸਾਡੇ ਨਾਲ ਇੱਥੇ ਸੰਪਰਕ ਕੀਤਾ ਤੇ supneya da ghar ਲੈ ਕੇ ਆਏ। ਜਦੋਂ ਲੈ ਕੇ ਆਏ ਉਸ ਟਾਈਮ ਬਾਪੂ ਕਾਕੇ ਦੀ ਹਾਲਤ ਬਹੁਤ ਮਾੜੀ ਸੀ। ਤੇ ਬਾਪੂ 'ਕਾਕਾ' supneya da ghar ਵਿੱਚ ਛੱਬੀ ਨੌ ਇੱਕੀ ਨੂੰ ਆਇਆ ਸੀ ਤੇ ਅਠਾਰਾਂ ਬਾਰਾਂ ਚੌਵੀ ਨੂੰ ਅਕਾਲ ਚਲਾਣਾ ਕਰ ਗਿਆ ਬਾਪੂ। ਤਿੰਨ ਸਾਲ ਦੋ ਮਹੀਨੇ ਤੇ ਬਾਈ ਦਿਨ ਬਾਪੂ ਨੇ ਸਫ਼ਰ ਤੈਅ ਕੀਤਾ supneya da ghar 'ਚ। ਬਾਪੂ ਜੀ ਦੀ ਸਿਹਤ ਪਹਿਲਾਂ ਤੋਂ ਹੀ ਖਰਾਬ ਸੀ, ਅਧਰੰਗ ਹੋਣ ਕਰਕੇ ਵੀਲ ਚੇਅਰ ਤੇ ਹੀ ਸੀ। ਪਰ ਤਿੰਨ ਸਾਲ ਜਿਹੜਾ ਸਵਾ ਤਿੰਨ ਸਾਲ ਸਾਡੇ ਨਾਲ ਇੱਥੇ ਸਮਾਂ ਬਤੀਤ ਕੀਤਾ, ਬੜਾ ਵਧੀਆ ਤੰਦਰੁਸਤੀ ਵਾਲਾ, ਚੜ੍ਹਦੀ ਕਲਾ ਵਾਲਾ ਸੀ। ਬਾਥਰੂਮ ਵਾਲੀ ਜਗ੍ਹਾ ਜਿਹੜੀ ਗਲ ਗਈ ਸੀ ਉਹ ਵੀ ਠੀਕ ਹੋ ਗਈ ਸੀ। ਅਧਰੰਗ ਦਾ ਹੱਲ ਨਹੀਂ ਕੋਈ, ਵੀਲ ਚੇਅਰ ਤੇ ਹੀ ਸੀ। ਹਾਰਟ ਦੀ ਪ੍ਰੋਬਲਮ ਚੱਲਦੀ ਸੀਗੀ, ਉਹਦੀ ਦਵਾਈ ਚੱਲੀ ਜਾਂਦੀ ਸੀ। ਹੁਣ ਪਰਸੋਂ ਬਾਪੂ ਜੀ ਰਾਤ ਨੂੰ ਪ੍ਰਸ਼ਾਦਾ ਪਾਣੀ ਛਕ ਕੇ ਵਧੀਆ ਚੰਗੇ ਭਲੇ ਸੁੱਤੇ ਆ, ਜਿਵੇਂ ਆਮ ਹਰ ਰੋਜ਼ ਹੁੰਦਾ ਸੀ।
ਬਸ ਸਵੇਰ ਨੂੰ ਜਦੋਂ ਚਾਹ ਪੀਣ ਨੂੰ ਉਠਾਇਆ ਤਾਂ ਬਾਪੂ ਕਾਕੇ ਦਾ ਸਰੀਰ ਪਿਆ ਸੀ ਉੱਥੇ, ਆਤਮਾ ਭੌਰ ਬਣ ਕੇ ਉੱਡ ਚੁੱਕੀ ਸੀ ਸਰੀਰ 'ਚ। ਬਾਪੂ ਕਾਕਾ ਸਿੰਘ, ਸੌਰੀ ਗੁਰਮੇਲ ਸਿੰਘ ਕਾਕਾ ਜੀ, ਕਰੀਬ ਸੱਠ ਤੋਂ ਪੈਂਹਠ ਸਾਲ ਦੀ ਉਮਰ ਸੀ ਇਹਨਾਂ ਦੀ, ਤੇ ਇਹਨਾਂ ਦਾ ਜੀਵਨ ਆ ਜਿਹੜਾ ਆਪਣੇ ਪਰਿਵਾਰ ਦੇ ਨਾਲ ਬੀਤਿਆ। ਦੋ ਕਿੱਲੇ ਜ਼ਮੀਨ ਵੀ ਸੀ, ਭਰਾ ਦੇ ਨਾਲ ਭਰਜਾਈ ਦੇ ਨਾਲ ਰਹਿੰਦਾ ਸੀ, ਬੱਚੇ ਸੀ ਭਰਾ ਭਰਜਾਈ ਦੇ ਦੋ, ਦੋ ਕਿੱਲੇ ਜ਼ਮੀਨ ਇਹਦੇ ਸੀ, ਦੋ ਉਹਨਾਂ ਦੇ ਸੀ। ਮਗਰਲੇ ਪਹਿਰ 'ਚ ਆ ਕੇ ਬਾਪੂ ਕਾਕੇ ਨੇ, ਗੁਰਮੇਲ ਸਿੰਘ ਕਾਕਾ ਜੀ ਨੇ ਵਿਆਹ ਕਰਾ ਲਿਆ। ਵਿਆਹ ਕਰਾਉਣ ਤੋਂ ਬਾਅਦ ਜਿਹੜੀ ਜ਼ਮੀਨ ਜਾਇਦਾਦ ਸੀਗੀ ਉਹ ਵੀ ਵੇਚਤੀ, ਘਰ ਵੀ ਵੇਚਤਾ। ਤੇ ਉਸ ਲੇਡੀਜ਼ ਨੇ ਜਦੋਂ ਪੈਸੇ ਮੁੱਕ ਗਏ, ਸਭ ਕੁਝ ਖਤਮ ਹੋ ਗਿਆ, ਅਧਰੰਗ ਹੋ ਗਿਆ ਇਹਨੂੰ, ਮੁੜ ਕੇ ਉਹਨੇ ਵੀ ਸੰਭਾਲ ਨਹੀਂ ਕੀਤੀ, ਤਾਂ ਪਿੰਡ ਪਹੁੰਚਦਾ ਹੋ ਗਿਆ। ਤਾਂ ਪਿੰਡ ਭਰਾਵਾਂ ਨੇ, ਭਰਾ ਨੇ ਵੀ ਨਹੀਂ ਘਰੇ ਵਾੜਿਆ ਵੀ ਤੂੰ ਤਾਂ ਹੁਣ ਹਿੱਸਾ ਲੈ ਗਿਆ, ਘਰ ਵੀ ਵੇਚ ਗਿਆ ਕਿਸੇ ਨੂੰ, ਜ਼ਮੀਨ ਵੀ ਵੇਚ ਗਿਆ। ਫਿਰ ਪਿੰਡ ਦੀ ਧਰਮਸ਼ਾਲਾ 'ਚ ਡੇਰੇ ਲਾ ਲਏ। ਤਾਂ ਫਿਰ ਕਰੀਬ ਤਿੰਨ ਸਾਲ ਪਿੰਡ ਦੀ ਧਰਮਸ਼ਾਲਾ 'ਚ ਰਿਹਾ ਕਾਕਾ ਬਾਈ। ਪਿੰਡ ਭੜੀ ਬੜਾ ਮਸ਼ਹੂਰ ਪਿੰਡ ਆ ਪੰਜਾਬ ਦਾ, ਵਧੀਆ ਉੱਥੇ ਚੰਗੇ ਲੋਕ ਵੱਸਦੇ ਨੇ, ਜਿਹੜੇ ਤਿੰਨ ਸਾਲ ਇਹਨੂੰ ਧਰਮਸ਼ਾਲਾ 'ਚ ਬੈਠੇ ਨੂੰ ਵੀ ਸਾਂਭੀ ਗਏ, ਰੋਟੀ ਪਾਣੀ ਦਿੰਦੇ ਰਹੇ। ਪਰ ਜਿਵੇਂ ਜਿਵੇਂ ਹਾਲਤ ਹੋਰ ਜ਼ਿਆਦਾ ਖਰਾਬ ਹੋਈ ਜਾਂਦੀ ਸੀ ਤਾਂ ਇਹ ਸੇਵਾ ਸਾਡੇ ਭਾਗਾਂ 'ਚ ਲਿਖੀ ਮਹਾਰਾਜ ਸੱਚੇ ਪਾਤਸ਼ਾਹ ਨੇ, ਤੇ ਬਾਪੂ ਗੁਰਮੇਲ ਸਿੰਘ ਕਾਕਾ supneya da ghar ਆ ਪਹੁੰਚਿਆ। ਉਸ ਟਾਈਮ ਦੱਸਣ ਵਾਲਾ ਵੀਰ ਸੀਗਾ ਜਿਹੜਾ ਸੰਦੀਪ ਸਿੰਘ ਸੀ, ਪਿੰਡ ਸੋਟੀ ਅਮਲੋਹ ਤੋਂ ਬਾਈ, ਉਹਨੇ ਸਾਨੂੰ ਦੱਸਿਆ ਸੀ। ਤੇ ਬਾਈ ਦੀ ਜਿਹੜੀ ਹਾਰਟ ਦੀ ਪ੍ਰੋਬਲਮ ਸੀ, ਵੀਹ ਤੋਂ ਪੱਚੀ ਪਰਸੈਂਟ ਹੀ ਹਾਰਟ ਕੰਮ ਕਰਦਾ ਸੀ ਇਹਨਾਂ। ਤੇ ਚੰਗਾ ਭਲਾ ਪ੍ਰਸ਼ਾਦਾ ਛਕ ਕੇ ਸੁੱਤਾ, ਸੁੱਤਿਆਂ ਪਿਆਂ ਨੂੰ ਹੀ ਕਾਲ ਆ ਕੇ ਲੈ ਕੇ ਤੁਰ ਗਿਆ। ਤੇ ਅੱਜ ਧੰਨਵਾਦੀ ਹਾਂ ਅਸੀਂ ਨਗਰ ਨਿਵਾਸੀਆਂ ਦੇ, ਪ੍ਰਦੀਪ ਸਿੰਘ ਹੈ ਪਿੰਡ ਵਾਸੀ ਵੀਰਾ, ਤੇ ਨਾਲ ਸਰਪੰਚ ਸਾਹਿਬ ਨੇ ਤੇਜਿੰਦਰਵੀਰ ਸਿੰਘ, ਤੇਜਵਿੰਦਰ ਸਿੰਘ ਵੀਰ, ਤੇ ਨਾਲ ਸਤਨਾਮ ਸਿੰਘ ਆ ਪਿੰਡ ਵਾਸੀ। ਇਹ ਬਾਈ ਹੁਣੀ ਗੱਡੀ ਲੈ ਕੇ ਆਏ ਨੇ ਐਂਬੂਲੈਂਸ, ਤੇ ਇਹਨਾਂ ਨੂੰ ਇਹਨਾਂ ਦੇ ਪਿੰਡ ਭੜੀ ਅੰਤਿਮ ਸੰਸਕਾਰ ਵਾਸਤੇ ਲੈ ਕੇ ਜਾ ਰਹੇ ਨੇ। ਜਿਹੜੀ ਮਿੱਟੀ ਦੇ ਵਿੱਚ ਬਾਪੂ ਦਾ ਜਨਮ ਹੋਇਆ ਸੀ, ਉਸੇ ਮਿੱਟੀ ਦੇ ਵਿੱਚ ਜਾ ਕੇ ਵਿਲੀਨ ਹੋਵੇਗਾ। ਇਹ ਸਾਡੀ ਹਮੇਸ਼ਾ ਹੀ ਸੰਗਤ ਨੂੰ ਬੇਨਤੀ ਰਹਿੰਦੀ ਹੈ, ਕੋਸ਼ਿਸ਼ ਰਹਿੰਦੀ ਹੈ, ਜਦੋਂ ਵੀ ਕੋਈ ਭਰਾ ਨੂੰ ਲੈ ਕੇ ਆਈਦਾ, ਬਾਪੂ ਨੂੰ, ਬਜ਼ੁਰਗ ਨੂੰ, ਮਾਂ ਨੂੰ, ਪਿਆ ਕਿਸੇ ਨੂੰ ਵੀ, ਨਗਰ ਨੂੰ ਬੇਨਤੀ ਕਰੀਦੀ ਹੈ ਵੀ ਸਾਡਾ ਉਸ ਟਾਈਮ ਸਾਥ ਜ਼ਰੂਰ ਦਿਓ ਜਦੋਂ ਕਿਤੇ ਐਸੀ ਕੋਈ ਦੁੱਖ ਦੀ ਖਬਰ ਹੁੰਦੀ ਹੈ। ਬਹੁਤ ਸਾਰੇ ਲੋਕ ਸਾਥ ਨਹੀਂ ਦਿੰਦੇ, ਪਰ ਕੁਝ ਚੋਣਵੇਂ ਲੋਕ ਹੁੰਦੇ ਨੇ ਜਿਹੜੇ ਆਪਣਾ ਫਰਜ਼ ਵੀ ਨਿਭਾਉਂਦੇ ਨੇ, ਆਪਣਾ ਫਰਜ਼ ਵੀ ਸਮਝਦੇ ਨੇ। ਅੱਜ ਉਸੇ ਫਰਜ਼ ਨੂੰ ਨਿਭਾਉਂਦੇ ਹੋਏ ਸਰਪੰਚ ਸਾਹਿਬ ਹੋਣੀ, ਪ੍ਰਦੀਪ ਵੀਰੇ, ਸਤਨਾਮ ਵੀਰੇ ਹੋਣੀ ਇੱਥੇ ਪਹੁੰਚੇ ਨੇ। ਤੇ ਹੁਣ ਬਾਪੂ ਗੁਰਮੇਲ ਸਿੰਘ ਕਾਕੇ ਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਇਹਨਾਂ ਦੇ ਜੱਦੀ ਪਿੰਡ ਭੜੀ ਪਿੰਡ ਹੋਵੇਗਾ। ਤੇ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਤੇ ਹੁਣ ਬਾਪੂ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ ਚਾਲੇ ਪਾਉਣ ਦੀ, ਤੇ ਉਸ ਤੋਂ ਬਾਅਦ ਆਪਾਂ ਬਾਪੂ ਗੁਰਮੇਲ ਸਿੰਘ ਕਾਕੇ ਦਾ ਪਾਰਥਿਕ ਸਰੀਰ ਆ ਜਿਹੜਾ ਇਹਦੇ ਨਗਰ ਨੂੰ ਵਿਦਾ ਕਰਾਂਗੇ। ਭਾਈ ਨਿਸ਼ਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੀ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿੰਘ ਆਏ ਕਰ ਨੌ ਨਿਧਿ ਆਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹਸਨਪੁਰ ਦੇ ਪਰਿਵਾਰਕ ਮੈਂਬਰ ਬਾਪੂ ਗੁਰਮੇਲ ਸਿੰਘ ਕਾਕਾ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਹੁਣ ਉਹਨਾਂ ਦੇ ਸੰਸਕਾਰ ਉਹਨਾਂ ਦੇ ਪਿੰਡ ਜੱਦੀ ਭੇੜੀ ਵਿਖੇ ਭੇੜੀ ਵਿਖੇ ਕੀਤੇ ਜਾਣਗੇ। ਹੁਣ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਲੈ ਕੇ ਜਾਣ ਲਈ ਤਿਆਰ ਹੈ। ਆਪ ਜੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਲੇ ਸਰਬੱਤ ਦਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਨਾਮ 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 ਜੀ, ਜਪੋ ਸਤਨਾਮ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਇਹ ਸਮੱਗਰੀ ਹੈ ਜੀ। ਸਤਨਾਮ ਜੀ, ਗੁਰੂ ਵਾਹਿਗੁਰੂ ਜੀ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਸ ਮਿੱਟੀ ਨੂੰ ਲੈਣ ਆਏ, ਬਹੁਤ ਧੰਨਵਾਦ।
ਅ, ਅੱਜ ਸਾਡੇ ਪਿੰਡ ਦੇ ਅ, ਸਰਦਾਰ ਗੁਰਮੇਲ ਸਿੰਘ 'ਕਾਕਾ' ਜੀ, ਜੋ ਤਕਰੀਬਨ ਅੱਜ ਤੋਂ ਚਾਰ ਸਾਲ ਪਹਿਲਾਂ ਜਿਨ੍ਹਾਂ ਨੂੰ ਮਤਲਬ ਸਿਹਤ ਕਾਫੀ ਡਾਊਨ ਹੋਣ ਦੀ ਵਜ੍ਹਾ ਨਾਲ ਅਸੀਂ ਮਨੁੱਖਤਾ ਦੀ ਸੇਵਾ ਉਰੇ ਅ, ਭੇਜਿਆ ਸੀਗਾ ਅਤੇ ਸਾਡੇ ਇੱਥੋਂ ਦੇ gurpreet singh ਮਿੰਟੂ ਵੀਰ ਨੇ ਬੜੀ ਵਧੀਆ ਸੇਵਾ ਨਿਭਾਈ ਅਤੇ ਅਸੀਂ ਤਾਂ ਮਤਲਬ ਸ- ਸਭ ਨੂੰ ਇਹੀ ਕਹਾਂਗੇ ਕਿ ਆਪਣੇ ਬਜ਼ੁਰਗਾਂ ਦੀ ਭਾਈ ਦੇਖਭਾਲ ਕਰਿਆ ਕਰੋ ਅਤੇ ਇਹੀ ਆਪਣੀ ਅਖੀਰਲੀ ਨਿਸ਼ਾਨੀ ਹੁੰਦੀ ਹੈ। ਹੁਣ ਇਹਨਾਂ ਤੋਂ ਅਸੀਂ ਪਿੰਡ ਲੈ ਕੇ ਜਾਵਾਂਗੇ ਜੀ। ਪਿੰਡ ਲਿਜਾ ਕੇ ਇਹਨਾਂ ਦਾ ਉੱਥੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਉੱਥੇ ਅਸੀਂ ਪਿੰਡ ਦੇ ਸ਼ਮਸ਼ਾਨ ਘਾਟ 'ਚ ਸੰਸਕਾਰ ਕਰਾਂਗੇ ਅਤੇ ਇਹਨਾਂ ਦੇ ਜੱਦੀ ਪਿੰਡ ਭੜੀਓ ਸੀਗਾ ਜੀ, ਅਤੇ ਭੜੀ ਜਾ ਕੇ ਸੰਸਕਾਰ ਕਰਕੇ ਇਹਨਾਂ ਦੇ ਜੋ ਅੱਗੇ ਜੋ ਰਸਮ ਅ, ਰਿਵਾਜ ਹੈਗੇ ਨੇ ਉਹ ਅਸੀਂ ਸਾਰੇ ਨਿਭਾਵਾਂਗੇ ਅਤੇ ਭੋਗ ਵੀ ਇਹਨਾਂ ਦਾ ਪਿੰਡ ਹੀ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ।